ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਘੈਂਟ ਸਟੇਟਮੈਂਟ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਅਸੀਂ ਇੱਥੇ ਤੱਕ ਬਿਨਾਂ ਕਿਸੇ Controversy ਤੋਂ ਆਏ ਹਾਂ ਪੂਰੀ ਲਾਈਫ 'ਚ, ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ। ਜਿਹੜੀ ਦਿਲਜੀਤ ਨੇ ਸਟੇਟਮੈਂਟ ਦਿੱਤੀ ਆ, ਮੈਂ ਉਹਦੇ ਨਾਲ 2000% ਸਹਿਮਤ ਹਾਂ ਤੇ ਘੈਂਟ ਸਟੇਟਮੈਂਟ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਔਰ ਸਾਰਿਆਂ ਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਆਪਾਂ ਕੋਈ ਵਧੀਆ ਚੀਜ਼ ਕਰਦੇ ਹਾਂ ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਇੱਕ ਚੀਜ਼ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਆਪਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਵੀ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ ਜਾਂ ਕਿਸੇ ਦੇ ਕਰਾਫਟ ਨੂੰ ਨਿੰਦੀ ਜਾਂਦੇ ਹਾਂ। ਸੋ ਮੈਨੂੰ ਲੱਗਦਾ ਉਹ ਨਹੀਂ ਕਰਨੀ ਚਾਹੀਦੀ। ਤੇ ਔਰ ਖਾਸ ਕਰਕੇ ਜੇ ਤੁਸੀਂ ਦਿਲਜੀਤ ਦੀ ਗੱਲ ਕਰੋ ਜਾਂ ਈਵਨ ਮੇਰੀਆਂ ਫਿਲਮਾਂ ਦੀ ਵੀ ਜਾਂ ਕਿਸੇ ਚੀਜ਼ ਦੀ ਵੀ, ਅਸੀਂ ਇੱਥੇ ਤੱਕ ਬਿਨਾਂ ਕਿਸੇ Controversy ਤੋਂ ਆਏ ਹਾਂ ਪੂਰੀ ਲਾਈਫ 'ਚ, ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਔਰ ਅੱਜ ਜੇ ਕੋਈ ਬੰਦਾ ਉੱਪਰ ਜਾ ਰਿਹਾ ਜਾਂ ਕਿਸੇ ਵੀ ਫੀਲਡ 'ਚ ਹੋਵੇ, ਕੋਈ ਆਪਣਾ ਪੰਜਾਬੀ ਭੈਣ ਭਰਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਬੰਦਾ ਨੂੰ। ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਘੈਂਟ ਸਟੇਟਮੈਂਟ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਅਸੀਂ ਇੱਥੇ ਤੱਕ ਬਿਨਾਂ ਕਿਸੇ Controversy ਤੋਂ ਆਏ ਹਾਂ ਪੂਰੀ ਲਾਈਫ 'ਚ, ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ। ਜਿਹੜੀ ਦਿਲਜੀਤ ਨੇ ਸਟੇਟਮੈਂਟ ਦਿੱਤੀ ਆ, ਮੈਂ ਉਹਦੇ ਨਾਲ 2000% ਸਹਿਮਤ ਹਾਂ ਤੇ ਘੈਂਟ ਸਟੇਟਮੈਂਟ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਔਰ ਸਾਰਿਆਂ ਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਆਪਾਂ ਕੋਈ ਵਧੀਆ ਚੀਜ਼ ਕਰਦੇ ਹਾਂ ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਇੱਕ ਚੀਜ਼ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਆਪਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਵੀ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ, ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ ਜਾਂ ਕਿਸੇ ਦੇ ਕਰਾਫਟ ਨੂੰ ਨਿੰਦੀ ਜਾਂਦੇ ਹਾਂ। ਸੋ ਮੈਨੂੰ ਲੱਗਦਾ ਉਹ ਨਹੀਂ ਕਰਨੀ ਚਾਹੀਦੀ। ਤੇ ਔਰ ਖਾਸ ਕਰਕੇ ਜੇ ਤੁਸੀਂ ਦਿਲਜੀਤ ਦੀ ਗੱਲ ਕਰੋ ਜਾਂ ਈਵਨ ਮੇਰੀਆਂ ਫਿਲਮਾਂ ਦੀ ਵੀ ਜਾਂ ਕਿਸੇ ਚੀਜ਼ ਦੀ ਵੀ, ਅਸੀਂ ਇੱਥੇ ਤੱਕ ਬਿਨਾਂ ਕਿਸੇ Controversy ਤੋਂ ਆਏ ਹਾਂ ਪੂਰੀ ਲਾਈਫ 'ਚ, ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਔਰ ਅੱਜ ਜੇ ਕੋਈ ਬੰਦਾ ਉੱਪਰ ਜਾ ਰਿਹਾ ਜਾਂ ਕਿਸੇ ਵੀ ਫੀਲਡ 'ਚ ਹੋਵੇ, ਕੋਈ ਆਪਣਾ ਪੰਜਾਬੀ ਭੈਣ ਭਰਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਬੰਦਾ ਨੂੰ। ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ।
ਇੱਕ ਘੈਂਟ ਸਟੇਟਮੈਂਟ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਅਸੀਂ ਇੱਥੇ ਤੱਕ ਬਿਨਾਂ ਕਿਸੇ Controversy ਤੋਂ ਆਏ ਹਾਂ। ਪੂਰੀ ਲਾਈਫ 'ਚ ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ। ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ। ਜਿਹੜੀ ਦਿਲਜੀਤ ਨੇ ਸਟੇਟਮੈਂਟ ਦਿੱਤੀ ਆ, ਮੈਂ ਉਹਦੇ ਨਾਲ 2000% ਸਹਿਮਤ ਹਾਂ ਤੇ ਘੈਂਟ ਸਟੇਟਮੈਂਟ ਔਰ ਘੈਂਟ ਉਹਦੀ ਲੁੱਕ ਲੱਗਦੀ ਸੀਗੀ। ਔਰ ਸਾਰਿਆਂ ਨੂੰ ਪ੍ਰਾਊਡ ਫੀਲ ਹੁੰਦਾ ਜਦੋਂ ਆਪਾਂ ਕੋਈ ਵਧੀਆ ਚੀਜ਼ ਕਰਦੇ ਹਾਂ ਔਰ ਪੰਜਾਬੀ ਕੋਈ ਵੀ ਕਿਤੇ ਵੀ ਜਾਂਦਾ ਵਾ, ਮੈਨੂੰ ਇਦਾਂ ਲੱਗਦਾ ਕਿ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਇੱਕ ਚੀਜ਼ ਮੈਂ ਕਈ ਵਾਰੀ ਦੇਖਦਾ ਹੁੰਦਾ ਕਿ ਆਪਾਂ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਆਪਣੇ ਵੀ, ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਕਈ ਵਾਰੀ ਕੋਈ ਬੰਦਾ ਤਰੱਕੀ ਕਰਦਾ ਵਾ, ਆਪਾਂ ਨੂੰ ਉਹ ਜਾਣਦਾ ਵੀ ਨਹੀਂ ਹੁੰਦਾ, ਸਾਡੇ ਨਾਲ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ ਹੁੰਦਾ। ਆਪਾਂ ਉਹੀ ਉਹਦੇ ਥੱਲੇ ਕਮੈਂਟ ਕਰਕੇ ਕਈ ਵਾਰੀ ਜੈਲਸ ਵਾਲੀਆਂ ਗੱਲਾਂ ਕਰੀ ਜਾਂਦੇ ਹਾਂ ਜਾਂ ਕਿਸੇ ਦੇ ਕਰਾਫਟ ਨੂੰ ਨਿੰਦੀ ਜਾਂਦੇ ਹਾਂ। ਸੋ ਮੈਨੂੰ ਲੱਗਦਾ ਉਹ ਨਹੀਂ ਕਰਨੀ ਚਾਹੀਦੀ। ਤੇ ਔਰ ਖਾਸ ਕਰਕੇ ਜੇ ਤੁਸੀਂ ਦਿਲਜੀਤ ਦੀ ਗੱਲ ਕਰੋ ਜਾਂ ਈਵਨ ਮੇਰੀਆਂ ਫਿਲਮਾਂ ਦੀ ਵੀ ਜਾਂ ਕਿਸੇ ਚੀਜ਼ ਦੀ ਵੀ, ਅਸੀਂ ਇੱਥੇ ਤੱਕ ਬਿਨਾਂ ਕਿਸੇ Controversy ਤੋਂ ਆਏ ਹਾਂ। ਪੂਰੀ ਲਾਈਫ 'ਚ ਕਦੇ ਕਿਸੇ ਨੂੰ ਬਲੇਮ ਨਹੀਂ ਕੀਤਾ ਹੈਗਾ, ਕਦੇ ਕਿਸੇ ਬਾਰੇ ਕਿੰਤੂ ਪਰੰਤੂ ਨਹੀਂ ਕੀਤਾ ਹੈਗਾ। ਔਰ ਅੱਜ ਜੇ ਕੋਈ ਬੰਦਾ ਉੱਪਰ ਜਾ ਰਿਹਾ ਜਾਂ ਕਿਸੇ ਵੀ ਫੀਲਡ 'ਚ ਹੋਵੇ, ਕੋਈ ਆਪਣਾ ਪੰਜਾਬੀ ਭੈਣ ਭਰਾ, ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਬੰਦਾ ਨੂੰ।